ਪੰਜਾਬ ਦੀ ਆਪ ਸਰਕਾਰ ਅਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ੇ ਵਿਰੁੱਧ ਸ਼ੁਰੂ ਕੀਤੀ ਮੁਹਿੰਮ ਦੌਰਾਨ ਪੁਲਿਸ ਨੂੰ ਉਸ ਭਾਰੀ ਸਫਲਤਾ ਮਿਲੀ, ਜਦੋਂ ਜ਼ਿਲ੍ਹਾ ਮੋਹਾਲੀ ਦੇ ਕਸਬਾ derabassi ਵਿਖੇ ਪੁਲਿਸ ਵੱਲੋਂ ਦੋ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਵੱਡੀ ਪੱਧਰ ਤੇ ਨਸ਼ੇ ਦੇ ਸਮਾਨ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਪੀ derabassi ਵੈਭਵ ਚੌਧਰੀ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਕਿ ਨਸ਼ੇ ਦੀ ਵੱਡੀ ਖੇਪ ਇਲਾਕੇ ਵਿੱਚ ਆ ਰਹੀ ਹੈ, ਜਿਸ ਦੌਰਾਨ ਦੋ ਵਿਅਕਤੀਆਂ ਨੂੰ ਟਰੈਪ ਲਾ ਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਦੋ ਸੌ ਚਾਰ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ, ਜਿਸ ਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਪੁਲਿਸ ਅਨੁਸਾਰ ਇੱਕ ਵਿਅਕਤੀ ਜੋ ਨਾਈਜੀਰੀਆ ਦਾ, ਉਹਦਾ ਨਾਮ ਵੀ ਵਿੱਚ ਅ, ਸਾਹਮਣੇ ਆਇਆ ਹੈ, ਜਿਸ ਵਿਰੁੱਧ ਵੀ ਕੇਸ ਦਰਜ ਕਰ ਲਿਆ। ਕੁੱਲ ਟੋਟਲ ਤਿੰਨ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ।
ਬੈਠੋ ਬੈਠੋ।
ਦੇਖੋ ਜੀ, ਮਾਨਯੋਗ ਸੀਐਮ ਪੰਜਾਬ ਵੱਲੋਂ ਚਲਾਈ ਜਾ ਰਹੀ ਨਸ਼ਾ ਤਸਕਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਸੇ ਦੇ ਤਹਿਤ derabassi ਪੁਲਿਸ ਲਗਾਤਾਰ ਨਸ਼ੇ ਦੇ ਖਿਲਾਫ ਅਭਿਆਨ ਅਸੀਂ ਚਲਾ ਚਲਾਤੇ ਹਾਂ ਤੇ ਇਸੀ ਕੇ ਤਹਿਤ ਅਸੀਂ ਨਾਕਾਬੰਦੀ ਵੀ ਕਰਦੇ ਹਾਂ ਤੇ ਪੈਟਰੋਲਿੰਗ ਵੀ ਅਸੀਂ ਬੜਾ- ਅ, ਵੱਧ ਤੋਂ ਵੱਧ ਕਰਦੇ ਹਾਂ। ਇਹ ਇਸੀ ਕੇ ਤਹਿਤ ਇੱਕ ਇੰਟਰਨੈਸ਼ਨਲ ਡਰੱਗ ਰੈਕੇਟ ਦਾ ਭੰਡਾਫੋੜ derabassi ਪੁਲਿਸ ਨੇ ਕੀਤਾ ਹੈ। ਅ, ਇਸ ਵਿੱਚ ਤਿੰਨ ਨਸ਼ੇ ਤਸਕਰਾਂ ਅ, ਦੇ ਨਾਲ ਅ, ਉਹਨਾਂ ਦੇ ਉਹਨਾਂ ਦੇ ਕੋਲ ਅ, ਭਾਰੀ ਮਾਤਰਾ ਵਿੱਚ ਜੋ ਹੈ ਹੈਰੋਇਨ ਅਸੀਂ ਬਰਾਮਦ ਕੀਤਾ ਹੈ, ਜੋ ਇੱਕ ਵੱਡੀ ਸਫਲਤਾ ਹੈ ਸਾਡੀ derabassi ਪੁਲਿਸ ਦੀ ਹੈਗੀ ਹੈ। ਅ, ਮਾਨਯੋਗ ਐਸਐਸਪੀ ਸਰ ਦੇ ਦੀਏ ਦਿੱਤੇ ਗਏ ਨਿਰਦੇਸ਼ ਅਨੁਸਾਰ ਅਸੀਂ ਇਨਕਰੀਜ਼ਡ ਲੈਵਲ ਆਫ ਪੈਟਰੋਲਿੰਗ ਕਰਦੇ ਹਾਂ ਤਾਂ ਸਰਚ ਇਨ ਆਪਣੇ ਏਰੀਆ ਵਿੱਚ ਲਗਾਉਂਦੇ ਹਾਂ। ਚੌਵੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਇੱਕ ਨਾਕਾ ਨੀਅਰ ਬੱਸ ਸਟੈਂਡ ਮੁਬਾਰਕਪੁਰ ਲਗਾ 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 ਲਗਾਇਆ ਸੀਗਾ। ਅ, ਉਸ ਦੌਰਾਨ ਅ, ਇੱਕ ਗੱਡੀ ਨੰਬਰ ਐਚ ਆਰ ਛੱਤੀ ਏ ਈ ਚਾਰ ਜ਼ੀਰੋ ਨੌਂ ਇੱਕ, ਇਹ ਗੱਡੀ ਜੋ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਇਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ।
ਪੁਲਿਸ ਨੇ ਮੁਸਤੈਦੀ ਦਿਖਾਤੇ ਹੋਏ ਇਹਨਾਂ ਨੂੰ ਕਾਬੂ ਕੀਤਾ।
ਇਹਦੇ 'ਚ ਦੋਨੋਂ ਜਣੇ ਸਵਾਰ ਸੀ ਜਾਂ ਤੀਸਰਾ ਵੀ ਸੀ ਕੋਈ?
ਹਾਂਜੀ, ਮੈਂ ਤੁਹਾਨੂੰ ਦੱਸਦਾ।
ਜੀ।
ਤੇ ਇਸ ਗੱਡੀ ਵਿੱਚ ਜੋ ਡਰਾਈਵਰ ਸੀਗਾ, ਉਹ ਜਬ ਗੱਡੀ ਰੁਕਵਾਈ ਗਈ ਤਾਂ ਉਸਮੇਂ ਡਰਾਈਵਰ ਸੀਗਾ ਰਾਜਨ ਤੇ ਉਹਨਾਂ ਦੇ ਕੋਲ ਇੱਕ ਸਚਿਨ ਸ਼ਰਮਾ ਹੈਗਾ ਜੋ ਨਇਆ ਗਾਂਵ ਮੋਹਾਲੀ ਦਾ ਹੈ। ਰਾਜਨ ਦੀ ਰਿਹਾਇਸ਼ ਜੋ ਹੈ ਉਹ ਕਰਤਾਰ ਨਗਰ ਖੰਨੇ ਦੀ ਹੈਗੀ ਹੈ। ਠੀਕ ਹੈ ਜੀ। ਇਹਨਾਂ ਦੀ ਰੁਕਵਾ ਕੇ ਇਹਨਾਂ ਦੀ ਜਬ ਚੈਕਿੰਗ ਕੀਤੀ ਗਈ ਹੈ ਤਾਂ ਇਹਨਾਂ ਤੋਂ ਦੋ ਹਜ਼ਾਰ ਚਾਰ ਗ੍ਰਾਮ ਜੋ ਹੈ ਹੈਰੋਇਨ ਬਰਾਮਦ ਕੀਤੀ ਗਈ ਹੈ। ਬਰਾਮਦਗੀ ਕੇ ਬਾਅਦ ਇਹਨਾਂ ਦੇ ਉੱਪਰ ਐਫ ਆਈ ਆਰ ਲੌਜ ਕੀਤੀ ਗਈ ਹੈ, ਜੋ ਹੈ ਸੱਠ ਨੰਬਰ ਐਫ ਆਈ ਆਰ ਦੋ ਹਜ਼ਾਰ ਚੌਵੀ ਦੀ ਔਰ under N D P S act. ਠੀਕ ਹੈ ਜੀ। ਇਨਸੇ ਪੁੱਛਗਿੱਛ ਕੀਤੀ ਗਈ ਹੈ ਤੋ ਕਿ ਵੀ ਸਮਾਨ ਕਿੱਧਰ ਤੋਂ ਖਰੀਦਾ ਹੈ ਤੁਸੀਂ, ਤੇ ਇਹਨਾਂ ਨੇ ਦੱਸਿਆ ਕਿ ਵੀ ਇਹ ਜੋ ਆਪਣਾ ਸਮਾਨ ਹੈ ਦਿੱਲੀ ਤੋਂ ਇੱਕ ਨਾਈਜੀਰੀਅਨ ਵਿਅਕਤੀ ਸੇ ਲੈਂਦੇ ਸੀਗੇ, ਜਿਨ੍ਹਾਂ ਦਾ ਨਾਮ ਹੈਗਾ ਹੈ ਓਕੇਕਾ ਓਬਿਨਾ ਜੋ ਲੂਕ, ਜਿਨ੍ਹਾਂ ਨੂੰ ਜਿਮੀ ਵੀ ਕਹਿੰਦੇ ਹੈ। ਇਹ ਬੰਦਾ ਵੈਸੇ ਤਾਂ ਬੇਸਿਕਲੀ ਲਾਗੋਸ ਦਾ ਹੈਗਾ, ਬਟ ਹੁਣ ਇਹ ਤਿਲਕ ਨਗਰ ਦਿੱਲੀ ਵਿੱਚ ਰਹਿੰਦਾ ਹੈ। ਠੀਕ ਹੈ ਜੀ। ਇਹਨਾਂ ਦੀ ਡੀਲ ਜੋ ਹੋਈ ਹੈ ਉਹ ਅਰਾਊਂਡ ਚਾਰ ਲੱਖ ਰੁਪਏ ਦੀ ਡੀਲ ਹੋਈ ਹੈ, ਜੋ ਮਨੀ ਡਰੱਗ ਮਨੀ ਟ੍ਰਾਂਸਫਰ ਹੁਆ ਹੈ। ਪੱਚੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਰਾਜਨ ਤੇ ਸਚਿਨ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਓਕੇਕੇ ਨੂੰ ਐਫ ਆਈ ਆਰ ਵਿੱਚ ਨਾਮਜ਼ਦ ਕੀਤਾ ਤੇ ਤਿੰਨ ਦਿਨ ਦਾ ਸਾਨੂੰ ਰਿਮਾਂਡ ਮਿਲਾ ਹੈ ਇਨਕਾ। ਸਵਿਫਟ ਐਕਸ਼ਨ ਲੈਤੇ ਹੋਏ ਅਸੀਂ ਫਿਰ ਦਿੱਲੀ ਵਿੱਚ ਵੀ ਰੇਡ ਕੀਤੀ ਤੇ ਓਕੇਕੇ ਜੀ ਜੋ ਰਿਹਾਇਸ਼ ਸੀਗੀ ਤਿਲਕ ਨਗਰ, ਉਧਰ ਤੋਂ ਉਹਨਾਂ ਉਹਨਾਂ ਨੂੰ ਪਕੜ ਕੇ ਅਸੀਂ ਲਾਏ ਹੈ ਤੇ ਉਹਨਾਂ ਨੂੰ ਫਿਰ ਛੱਬੀ ਫਰਵਰੀ ਨੂੰ ਅਸੀਂ ਪੇਸ਼ ਕੀਤਾ ਹੈ ਅਦਾਲਤ ਵਿੱਚ। ਠੀਕ ਹੈ ਜੀ। ਤੇ ਦੋ ਦਿਨਾਂ ਦਾ ਉਹਨਾਂ ਦਾ ਰਿਮਾਂਡ ਅਸੀਂ ਹਾਸਿਲ ਕੀਤਾ। ਦੌਰਾਨੇ ਪੁਲਿਸ ਰਿਮਾਂਡ ਇਨ ਡੈਪਥ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਤੋਂ ਤੇ ਇੱਕ ਅਹਿਮ ਖੁਲਾਸੇ ਜੋ ਹੁੰਦੇ ਹੈ ਇਸਮੇਂ ਸਾਨੂੰ ਲੱਗਦਾ ਹੈ ਕਿ ਨਿਕਲेंगे ਤੇ ਇੱਕ ਇੰਟਰ ਸਟੇਟ ਨਸ਼ਾ ਤਸਕਰ ਗਿਰੋਹ ਜਿਸਮੇਂ ਇੰਟਰਨੈਸ਼ਨਲ ਬੰਦਿਆਂ ਦਾ ਵੀ ਇਨਵੋਲਵਮੈਂਟ ਹੈਗਾ, ਉਹ ਅਸੀਂ ਬਸਟ ਕੀਤਾ ਹੈ, ਜੋ ਕਿ ਇੱਕ ਸਾਡੀ ਬਹੁਤ ਬੜੀ ਜੋ ਹੈ ਉਪਲਬਧੀ ਹੈਗੀ ਹੈ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਮੋਹਾਲੀ।